ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਅੱਜ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ dubai ਕਿਵੇਂ ਆ ਸਕਦੇ ਆ, ਕਿਹੜੇ ਕੰਮ 'ਚ ਆ ਸਕਦੇ ਆ, ਜੇ ਤੁਸੀਂ ਡਰਾਈਵਰੀ ਦੇ ਵਿੱਚ ਆਉਣਾ ਤਾਂ ਕਿਵੇਂ ਆ ਸਕਦੇ ਆ। ਹੋ ਸਕਦਾ ਵੀਡੀਓ ਦੇ ਦੋ ਪਾਰਟ ਬਣ ਜਾਣ ਜੇ ਜ਼ਿਆਦਾ ਲੰਬੀ ਹੋ ਗਈ, ਪਰ ਕੋਸ਼ਿਸ਼ ਕਰਾਂਗੇ ਕਿ ਆਪਾਂ ਇਹਨੂੰ ਇੱਕ ਪਾਰਟ ਦੇ ਵਿੱਚ ਹੀ ਖਤਮ ਕਰ ਦਈਏ। ਜੇ ਤੁਸੀਂ ਚੈਨਲ ਤੇ ਨਵੇਂ ਆ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਅੱਗੇ ਤੋਂ ਇੱਦਾਂ ਦੀਆਂ ਵੀਡੀਓ ਦੇਖਣ ਲਈ। ਚਲੋ ਜੀ, ਸ਼ੁਰੂ ਕਰਦੇ ਆਪਾਂ। ਜੇ ਆਪਾਂ dubai ਆਉਣਾ ਹੋਵੇ, ਅੱਜ ਕੱਲ੍ਹ ਤਾਂ ਕਾਫੀ ਏਜੰਟ ਵਗੈਰਾ ਫਿਰਦੇ ਆ, ਤੁਸੀਂ ਉਹਨਾਂ ਦੇ ਥਰੂ ਆ ਸਕਦੇ ਆ, ਪਰ ਉਹ ਆਪਣਾ ਕਮਿਸ਼ਨ ਰੱਖਦੇ ਆ ਏਜੰਟ ਵਗੈਰਾ। ਅਤੇ ਇੱਕ ਇਹਨਾਂ ਦੀ ਮੇਨ ਬ੍ਰਾਂਚ ਆ JSDC, Jalandhar ਦੇ ਵਿੱਚ ਪੈਂਦੀ ਆ, ਉਹਨਾਂ 'ਚ ਵੀ ਆ ਸ਼ਾਇਦ JSDC। ਤੁਸੀਂ ਸਰਚ ਕਰ ਸਕਦੇ ਆ ਆਪਣਾ ਗੂਗਲ 'ਤੇ, ਉਹਨਾਂ ਦੇ ਨੰਬਰ ਵੀ ਆ ਜਾਂਦੇ, ਉਹਨਾਂ ਨਾਲ ਕੰਟੈਕਟ ਕਰ ਸਕਦੇ ਆ। ਉਹਦੇ ਨਾਲ ਕੀ ਹੋਣਾ ਵਾ ਕਿ ਜਿਹੜੇ ਏਜੰਟ ਵਗੈਰਾ ਵਾ, ਉਹ ਵੀ ਉਹਨਾਂ ਦੇ ਥਰੂ ਹੀ ਵੀਜ਼ਾ ਲਵਾ ਕੇ ਦਿੰਦੇ ਆ ਤੁਹਾਡਾ। ਬਹੁਤ ਘੱਟ ਏਜੰਟ ਹੁੰਦੇ ਆ ਜਿਹੜੇ ਡਾਇਰੈਕਟ ਕੰਪਨੀਆਂ ਨਾਲ ਲਿੰਕ ਹੁੰਦੇ ਆ। ਜ਼ਿਆਦਾਤਰ ਜਿਹੜਾ JSDC group ਆ, ਇਹਦੇ ਨਾਲ ਹੀ ਲਿੰਕ ਹੁੰਦੇ ਆ ਅਤੇ ਇਹਨਾਂ ਦੇ ਥਰੂ ਹੀ ਲਵਾਉਂਦੇ ਆ। ਮੰਨ ਲਓ JSDC group 30,000 ਲੈਂਦਾ ਵਾ ਜੇ ਤੁਸੀਂ ਡਾਇਰੈਕਟ ਜਾਂਦੇ ਆ, ਅਤੇ ਏਜੰਟ ਨੇ ਤੁਹਾਡੇ ਤੋਂ ਹੀ 60-70 ਹਜ਼ਾਰ ਲੈਣਾ ਆਪਣੀ ਕਮਿਸ਼ਨ ਕੱਢ ਕੇ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕੰਮ 'ਚ ਆ ਸਕਦੇ। ਕੰਮ ਇੱਥੇ ਭਾਅ ਜੀ ਸਾਰੇ ਹੀ ਆ, ਜਿੱਦਾਂ ਤੁਸੀਂ ਲਾ ਲਓ ਕਟਿੰਗ ਦਾ ਕਰਦੇ ਆ, ਜਾਂ ਫਿਰ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਬਿਨਾਂ ਸਕਿੱਲ ਵਾਲੇ ਲੇਬਰ ਦੇ ਵਿੱਚ। ਲੇਬਰ ਤੁਸੀਂ ਕਾਰਪੈਂਟਰ ਹੈਲਪਰ 'ਚ ਆ ਸਕਦੇ ਆ, ਜਾਂ ਉਹਦਾ ਗਾਰਡਨਰ ਦੇ ਵਿੱਚ ਆ ਸਕਦੇ ਆ, ਕੋਈ ਹੋਰ ਵੀ ਹੈਲਪਰ ਦਾ ਕੰਮ, ਜਿੱਦਾਂ ਹਰੇਕ ਕੰਮ ਦੇ ਵਿੱਚ ਹੈਲਪਰ ਦੀ ਲੋੜ ਪੈਂਦੀ ਆ, ਤੁਸੀਂ ਲੇਬਰ ਦੇ ਵਿੱਚ ਇੱਥੇ ਆ ਸਕਦੇ ਆ। ਠੀਕ ਆ ਜੀ। ਅਤੇ ਉਸ ਤੋਂ ਬਾਅਦ ਗੱਲ ਕਰ ਲਈਏ ਸਕਿੱਲ ਦੀ। ਜਿੱਦਾਂ ਸਕਿੱਲ ਦੇ ਵਿੱਚ ਜੇ ਤੁਸੀਂ ਆਉਣਾ ਹੋਵੇ, ਸਕਿੱਲ ਜੇ ਤੁਹਾਡੇ ਕੋਈ ਵੀ ਹੱਥੀਂ ਸਕਿੱਲ ਹੈਗੀ ਆ, ਮੰਨ ਲਓ ਤੁਸੀਂ ਮਿਸਤਰੀ ਆ ਜਾਂ ਫਿਰ ਤੁਸੀਂ ਕਾਰਪੈਂਟਰ ਆ ਜਾਂ ਫਿਰ ਤੁਹਾਡੇ ਕੋਲ ਹੋਰ ਸਕਿੱਲ ਆ ਕੋਈ ਵੀ, ਤੁਸੀਂ ਉਹਦੇ ਥਰੂ ਵੀ ਆ ਸਕਦੇ ਆ। ਇਹਦੇ ਲਈ ਤੁਹਾਨੂੰ JSDC group ਨਾਲ ਲਿੰਕ ਕਰਨਾ ਪੈਣਾ ਵਾ। ਕੋਈ ਉਹਦੀ ਪ੍ਰਮੋਸ਼ਨ ਨਹੀਂ ਕਰਦੇ ਪਏ, ਇੱਕ ਤੁਹਾਨੂੰ ਜਰੀਆ ਦੱਸਦੇ ਪਏ ਕਿੱਦਾਂ ਤੁਸੀਂ ਆ ਸਕਦੇ ਆ। ਉਹਨਾਂ ਕੋਲ ਕਾਫੀ ਇੰਟਰਵਿਊ ਆਉਂਦੀਆਂ ਵਾ, ਉਹੀ ਇੰਟਰਵਿਊ ਏਜੰਟ ਤੁਹਾਡੇ ਤੋਂ ਕਲੈਕਟ ਕਰਾਉਂਦੇ ਆ ਅਤੇ ਮੈਡੀਕਲ ਵਗੈਰਾ ਦੇ ਨਾਮ 'ਤੇ ਪੈਸੇ ਲੈਂਦੇ ਰਹਿੰਦੇ ਆ। ਤੁਸੀਂ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਲਿੰਕ ਕਰਿਓ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਡਰਾਈਵਰੀ ਦੀ, ਡਰਾਈਵਰੀ ਦੇ ਵਿੱਚ ਆਉਣ ਨੂੰ ਤੁਹਾਨੂੰ ਆਪਣਾ ਘੱਟੋ ਘੱਟ, ਜੇ ਤੁਸੀਂ ਡਾਇਰੈਕਟ ਆਉਣਾ ਚਾਹੁੰਦੇ ਆ ਕਿਸੇ ਕੰਪਨੀ 'ਚ, ਤੁਹਾਨੂੰ ਇੰਡੀਆ ਦੇ ਵਿੱਚ ਐਕਸਪੀਰੀਅੰਸ ਹੋਣਾ ਚਾਹੀਦਾ 3 ਤੋਂ 4 ਸਾਲ ਦਾ। ਠੀਕ ਆ ਜੀ। ਜੇ ਤੁਸੀਂ ਹੁਣ ਘਰੋਂ ਮਤਲਬ ਠੀਕ ਠਾਕ ਆ, ਪੈਸੇ ਲਗਾ ਸਕਦੇ ਆ, ਫਿਰ ਤਾਂ ਤੁਸੀਂ ਕਿਸੇ ਟਰਾਂਸਪੋਰਟ 'ਚ ਆ ਕੇ ਆਪਣਾ ਲਾਇਸੈਂਸ ਬਣਾ ਸਕਦੇ ਆ। ਪਰ ਜ਼ਿਆਦਾਤਰ ਕੀ ਹੁੰਦਾ ਵਾ ਕਿ ਤੁਸੀਂ ਕਿਸੇ ਏਜੰਟ ਕੋਲ ਚਲੇ ਜਾਂਦੇ ਆ, ਉਹ ਕੀ ਕਰਦਾ ਵਾ, ਤੁਹਾਡਾ ਅੱਗੇ ਕਿਸੇ ਟਰਾਂਸਪੋਰਟ ਦੇ ਨਾਲ ਟਾਈ ਅਪ ਕਰਾ ਦਿੰਦਾ ਵਾ। ਉਹਦੇ ਨਾਲ ਹੁੰਦਾ ਤਾਂ ਇਹ ਆ ਕਿ ਕਈ ਵਾਰ ਤਾਂ ਟਰਾਂਸਪੋਰਟ ਵਧੀਆ ਟੱਕਰ ਜਾਂਦੀ ਆ, ਉਹ ਜਲਦੀ ਲਾਇਸੈਂਸ ਬਣਾ ਦਿੰਦੀ ਆ। ਕਈ ਵਾਰ ਕੀ ਹੁੰਦਾ ਵਾ ਕਿ ਉਹ ਜ਼ਿਆਦਾ ਲਟਕਾ ਕੇ ਰੱਖਦੇ ਆ। ਪਹਿਲਾਂ ਤੁਹਾਡੀ ID ਨਹੀਂ ਬਣਾਉਂਦੇ, ਮੈਡੀਕਲ ਨਹੀਂ ਕਰਵਾਉਂਦੇ, ਐਡਮਿਸ਼ਨ ਨਹੀਂ ਕਰਾਉਂਦੇ ਸਕੂਲ ਦੇ ਵਿੱਚ। ਇਹਨਾਂ ਦਿੱਕਤਾਂ ਦੇ ਕਰਕੇ ਫਿਰ ਕਈ ਵਾਰ ਟਰਾਂਸਪੋਰਟ ਮਾੜੀ ਹੋ ਜਾਂਦੀ ਆ ਅਤੇ ਬੰਦਾ ਖੱਜਲ ਬਹੁਤ ਹੁੰਦਾ। ਜੇ ਤਾਂ ਤੁਹਾਡੀ ਜਾਣ ਪਛਾਣ ਦੇ ਵਿੱਚ ਕੋਈ ਏਜੰਟ ਆ ਜਾਂ ਰਿਸ਼ਤੇਦਾਰੀ ਹੈਗੀ ਆ ਕੋਈ ਬਾਹਰ, ਉਹਦੇ ਨਾਲ ਕੰਟੈਕਟ ਕਰ ਲਓ ਕਿ ਮੈਂ ਇੱਦਾਂ ਆਉਣਾ ਵਾ, ਕਿਸੇ ਵਧੀਆ ਟਰਾਂਸਪੋਰਟ ਦੇ ਵਿੱਚ ਮੈਨੂੰ ਬੁਲਾ ਲਓ। ਇਹਦੇ ਨਾਲ ਕੀ ਹੋਊਗਾ, ਉਹ ਤੁਹਾਡਾ ਥੋੜ੍ਹਾ ਜਲਦੀ ਪ੍ਰੋਸੈਸ ਕਰਵਾ ਦੇਣਗੇ ਜੀ, ਰਹਿਣਾ ਵਗੈਰਾ ਵੀ ਥੋੜ੍ਹਾ ਵਧੀਆ ਹੋ ਸਕਦਾ ਵਾ। ਠੀਕ ਆ ਜੀ। ਅਤੇ ਹੁਣ ਜੇ ਗੱਲ ਕਰੀਏ ਆਪਾਂ ਕਿਸੇ ਹੋਰ ਦੇ ਥਰੂ ਆਉਣਾ ਹੋਵੇ, ਮੰਨ ਲਓ ਜਿੱਦਾਂ ਆਪਾਂ ਪੋਰਟ ਵਗੈਰਾ ਦੇ ਵਿੱਚ ਆਉਣਾ ਹੋਵੇ, truck ਵਗੈਰਾ ਚਲਾਉਣਾ ਹੋਵੇ, ਆਪਣੇ ਤੋਂ ਇੰਨਾ ਬਜਟ ਨਹੀਂ ਹੈਗਾ ਕਿ ਆਪਾਂ 7 ਲੱਖ ਜਾਂ 6 ਲੱਖ ਜਿੰਨਾ ਵੀ ਮੰਗਦੇ ਆਪਾਂ ਨਹੀਂ ਦੇ ਕੇ ਆ ਸਕਦੇ, ਕਿਉਂਕਿ ਹਰ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਉਹ ਡਾਇਰੈਕਟ ਲਗਾ ਕੇ ਆ ਸਕੇ। ਇਸ ਲਈ ਆਪਾਂ ਇੱਕ WSO group ਆ, ਜਿੱਥੇ ਪਹਿਲਾਂ ਟਰਾਲਾ ਸਿਖਾਇਆ ਜਾਂਦਾ ਅਤੇ ਉਸ ਤੋਂ ਬਾਅਦ ਉਹ ਆਪਾਂ ਨੂੰ ਜਿੱਦਾਂ ਦੁਬਈ ਦੇ ਵਿੱਚ ਪੋਰਟ ਹੁੰਦੇ ਆ, ਸਮੁੰਦਰੀ ਕੰਢੇ ਹੁੰਦੇ ਆ, ਉੱਥੇ ਟਰਾਲਾ ਚਲਾਉਣ ਨੂੰ ਭੇਜਦੇ। ਉੱਥੇ ਆਪਾਂ ਇੰਡੀਅਨ ਲਾਇਸੈਂਸ 'ਤੇ ਚਲਾ ਸਕਦੇ ਹਾਂ। ਉੱਥੇ ਇਹ ਫਾਇਦਾ ਹੋ ਜਾਂਦਾ ਵਾ ਕਿ ਆਪਾਂ ਇੰਡੀਅਨ ਲਾਇਸੈਂਸ 'ਤੇ ਆ ਸਕਦੇ ਹਾਂ। ਉਹਦੇ ਲਈ ਕੀ ਚਾਹੀਦਾ ਵਾ ਆਪਾਂ ਨੂੰ ਕਿ ਟਰਾਲਾ ਆਉਣਾ ਚਾਹੀਦਾ ਵਾ। ਟਰਾਲਾ ਆਪਾਂ ਉੱਥੇ WSO ਸਿੱਖ ਕੇ ਉੱਥੇ ਕਲਾਇੰਟ ਆਉਂਦੇ ਆ ਦੁਬਈ ਤੋਂ, ਇੰਟਰਵਿਊ ਲੈਂਦੇ ਆ, ਪਾਰਕਿੰਗ ਲਵਾ ਕੇ ਦੇਖਦੇ ਆ, ਰਿਵਰਸ ਨੋਰਮਲ ਪਾਰਕਿੰਗ ਲਵਾ ਕੇ ਦੇਖਦੇ। ਜੇ ਤਾਂ ਤੁਸੀਂ ਲਾ ਲੈਂਦੇ ਆ ਅਤੇ ਤੁਹਾਡਾ ਘੱਟ ਖਰਚੇ ਦੇ ਵਿੱਚ ਇੱਥੇ ਦੁਬਈ ਤੁਸੀਂ ਆ ਸਕਦੇ ਹੋ। ਉਹੀ 30 ਤੋਂ 40 ਹਜ਼ਾਰ ਰੁਪਈਆ ਵੀ ਲੱਗਦਾ ਵਾ ਅਤੇ ਉੱਦਾਂ ਵੀ 60-70 ਹਜ਼ਾਰ ਦੇ ਵਿੱਚ ਤੁਸੀਂ ਦੁਬਈ ਆ ਸਕਦੇ ਆ, ਜਿਹਦੇ ਵਿੱਚ 2000 ਦੇ ਲਾਗੇ ਸਾਗੇ ਸੈਲਰੀ ਆਪਣੀ ਹੁੰਦੀ ਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਇੱਥੇ ਆ ਕੇ ਕੀ ਕਰਨਾ ਹੁੰਦਾ। ਜਦੋਂ ਆਪਾਂ ਉੱਥੋਂ ਸਿਲੈਕਟ ਹੋ ਕੇ ਆ ਜਾਈਏ ਇੱਥੇ ਦੁਬਈ ਦੇ ਵਿੱਚ, ਅਤੇ ਇੱਥੇ ਆਪਾਂ ਲਾਇਸੈਂਸ ਅਪਲਾਈ ਆਪਣਾ ਕਰ ਸਕਦੇ ਹਾਂ। ਪਰ ਜਿੰਨਾ ਟਾਈਮ ਆਪਣੇ ਕੋਲ ਦੁਬਈ ਦਾ ਲਾਇਸੈਂਸ ਨਹੀਂ ਹੈਗਾ, ਆਪਾਂ ਬਾਹਰ ਰੋਡ 'ਤੇ ਨਹੀਂ ਗੱਡੀ ਚਲਾ ਸਕਦੇ। ਆਪਾਂ ਪੋਰਟ ਦੇ ਅੰਦਰ ਹੀ ਗੱਡੀ ਚਲਾ ਸਕਦੇ ਹਾਂ, ਮਤਲਬ ਟਰਾਲਾ ਆਪਾਂ ਅੰਦਰ ਹੀ ਚਲਾ ਸਕਦੇ ਹਾਂ, ਬਾਹਰ ਨਹੀਂ ਚਲਾ ਸਕਦੇ ਰੋਡ 'ਤੇ। ਕਿਉਂਕਿ ਦੋ ਤਰ੍ਹਾਂ ਦੇ ਲਾਇਸੈਂਸ ਇਹ ਬਣਾਉਂਦੇ ਆ। ਇੱਕ ਤਾਂ ਹੁੰਦਾ ਦੁਬਈ ਦਾ ਲਾਇਸੈਂਸ, ਜਿੱਥੇ ਆਪਾਂ ਆਲ ਓਵਰ UAE ਦੇ ਵਿੱਚ ਜਾ ਸਕਦੇ ਹਾਂ। ਉਸ ਤੋਂ ਬਾਅਦ ਇੱਕ ਹੁੰਦਾ ਪੋਰਟ ਦਾ। ਪੋਰਟ ਦੇ ਵਿੱਚ ਹੁੰਦਾ ਕਿ 7-8 ਕਿਲੋਮੀਟਰ ਤੱਕ ਪੋਰਟ ਹੀ ਹੁੰਦਾ ਵਾ। ਉਹਦੇ ਅੰਦਰੋਂ ਤੁਸੀਂ ਸ਼ਿਪ ਤੋਂ ਆਪਣੇ ਟਰਾਲੇ 'ਤੇ ਕੰਟੇਨਰ ਲੋਡ ਕਰਨਾ ਵਾ ਜਾਂ ਕੋਈ ਹੋਰ ਸਮਾਨ ਲੋਡ ਕਰਨਾ, ਉਹ ਤੁਸੀਂ ਬਾਹਰ ਤੱਕ ਲੈ ਕੇ ਜਾਣਾ ਪੋਰਟ ਦੇ। ਉੱਥੋਂ ਜਿਹਦੇ ਕੋਲ ਦੁਬਈ ਦਾ ਲਾਇਸੈਂਸ ਹੋਊਗਾ, ਤੁਹਾਡਾ ਕੰਟੇਨਰ ਚੱਕ ਕੇ ਉਹਦੇ truck 'ਤੇ ਰੱਖ ਦਿੱਤਾ ਜਾਊਗਾ। ਤੁਸੀਂ ਫੇਰ ਜਾ ਕੇ ਆਪਣੀ ਸ਼ਿਪ ਤੋਂ ਕੰਟੇਨਰ ਲੈਣਾ ਵਾ। ਤੁਸੀਂ ਉੱਥੇ ਇੱਦਾਂ ਰਾਊਂਡ ਰਾਊਂਡ ਘੁੰਮੀ ਜਾਣਾ ਵਾ ਜਾਂ ਜਿੰਨੀ ਵੀ ਉੱਥੇ ਲੋਕੇਸ਼ਨ ਹੋਊਗੀ। ਬਹੁਤ ਵੱਡਾ ਪੋਰਟ ਹੁੰਦਾ, ਤੁਸੀਂ YouTube 'ਤੇ ਸਰਚ ਕਰਕੇ ਵੀ ਦੇਖ ਸਕਦੇ ਆ। ਜੇ ਕਿਸੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ 7-8 ਲੱਖ ਲਗਾ ਸਕਦਾ ਵਾ, ਅਤੇ ਉਹ ਆਪਣਾ ਪੋਰਟ ਦੇ ਰਾਹੀਂ ਆ ਕੇ ਇੱਥੇ ਆਪਣੀ ਫਾਈਲ ਖੁਲ੍ਹਾ ਸਕਦਾ ਵਾ ਅਤੇ ਆਰਾਮ ਨਾਲ ਦੁਬਈ ਦਾ ਲਾਇਸੈਂਸ ਲੈ ਸਕਦਾ ਵਾ। ਜੇ ਤੁਹਾਡੇ ਤੋਂ ਪੈਸੇ ਹੈਗੇ ਆ ਚਾਰ, ਤਾਂ ਤੁਸੀਂ ਆਪਣਾ ਡਾਇਰੈਕਟ ਕਿਸੇ ਟਰਾਂਸਪੋਰਟ ਦੇ ਵਿੱਚ ਆਓ, ਟਰਾਂਸਪੋਰਟ ਦੇ ਵਿੱਚ ਆ ਕੇ ਆਪਣੀ ਫਾਈਲ ਓਪਨ ਕਰਾਓ। ਧਿਆਨ ਰੱਖਿਓ ਕਿ ਟਰਾਂਸਪੋਰਟ ਵਧੀਆ ਹੋਵੇ, ਕਿਉਂਕਿ ਇੱਕ ਦੋ ਜਾਣੇ ਸਾਡੇ ਜਾਣ ਪਛਾਣ ਦੇ ਟਰਾਂਸਪੋਰਟ ਦੇ ਵਿੱਚ ਆਏ ਆ ਅਤੇ ਥੋੜ੍ਹਾ ਉਹਨਾਂ ਨੂੰ ਖਰਾਬ ਕਰਦੀ ਪਈ ਆ ਟਰਾਂਸਪੋਰਟ। ਠੀਕ ਆ ਜੀ, ਇਸ ਲਈ ਆਪਣਾ ਧਿਆਨ ਰੱਖ ਕੇ ਵਧੀਆ ਪੁੱਛ ਕੇ ਫੇਰ ਆਓ।
ਹੁਣ ਗੱਲ ਕਰਦੇ ਜੇ ਕਿਸੇ ਨੇ ਦੂਸਰੀ ਕੋਈ ਆਪਣੀ ਜੋਬ ਦੇ ਵਿੱਚ ਆਉਣਾ ਵਾ, ਤੁਸੀਂ ਇੱਕ ਐਪ ਦੇ ਰਾਹੀਂ ਵੀ ਦੇਖ ਸਕਦੇ ਆ। ਇਹ ਸਰਚ ਜੋਬ ਹੋਣਾ, UAE job, ਉਹ ਮੇਰੇ ਖਿਆਲ ਨਾਲ ਆਪਣੇ ਈਮੇਲ 'ਤੇ ਚੱਲ ਪੈਂਦੀ ਆ। ਉਹਦੇ ਥਰੂ ਤੁਸੀਂ ਜੋਬ ਵਗੈਰਾ ਦੇਖ ਸਕਦੇ ਆ। ਅਤੇ ਜੇ ਤੁਸੀਂ ਮਾੜਾ ਮੋਟਾ ਈਮੇਲ ਵਗੈਰਾ ਪਾ ਲੈਂਦੇ ਆ ਅਤੇ ਡਾਇਰੈਕਟ ਕੰਪਨੀ ਨੂੰ ਆਪਣਾ ਐਕਸਪੀਰੀਅੰਸ ਦੱਸ ਕੇ, ਆਪਣੀ ਕੁਆਲੀਫਿਕੇਸ਼ਨ ਦੱਸ ਕੇ ਅਤੇ ਆਪਣਾ ਕੰਮ ਵਗੈਰਾ ਦੱਸ ਕੇ ਤੁਸੀਂ ਉੱਤੇ ਵੀਡੀਓ ਜਾਂ ਆਪਣੀ ਮੇਲ ਪਾ ਦਿਓ ਕਿ ਸਾਨੂੰ ਇਹ ਕੰਮ ਆਉਂਦਾ ਵਾ। ਜੇ ਉਹਨਾਂ ਨੂੰ ਰਿਕੁਆਇਰਮੈਂਟ ਹੋਊਗੀ, ਉਹ ਤੁਹਾਨੂੰ ਡਾਇਰੈਕਟ ਵੀ ਵੀਜ਼ਾ ਦੇ ਸਕਦੇ ਆ। ਠੀਕ ਆ ਜੀ। ਇਹ ਛੋਟੀਆਂ ਛੋਟੀਆਂ ਗੱਲਾਂ, ਤੁਸੀਂ ਆਰਾਮ ਨਾਲ ਆ ਸਕਦੇ ਆ ਏਜੰਟ ਤੋਂ ਜ਼ਿਆਦਾ ਪੈਸਾ ਨਾ ਖਰਾਬ ਕਰਕੇ। ਠੀਕ ਆ ਜੀ, ਡਾਇਰੈਕਟ ਆਓ ਤਾਂ ਜ਼ਿਆਦਾ ਵਧੀਆ ਵਾ। ਹੋਰ ਇੱਥੇ ਸਕੂਲ ਦੇ ਵਿੱਚ ਆ ਕੇ ਆਪਾਂ ਕਿੱਦਾਂ ਫਾਈਲ ਖੁਲ੍ਹਾਉਣੀ ਆ, ਕਿੱਦਾਂ ਆਪਣਾ ਪ੍ਰੋਸੈਸ ਚੱਲਣਾ ਵਾ, ਕੀ ਕੀ ਹੁੰਦਾ ਵਾ, ਕਿੱਦਾਂ ਸਿਗਨਲ ਟੈਸਟ ਆ, ਉਹਦੀ ਵੀਡੀਓ ਵੀ ਆਪਾਂ ਅਪਲੋਡ ਕੀਤੀ ਹੋਈ ਆ, ਤੁਸੀਂ ਉਹ ਵੀ ਦੇਖ ਸਕਦੇ ਆ। ਜੇ ਕੋਈ ਹੋਰ ਤੁਹਾਨੂੰ ਨੌਲੇਜ ਚਾਹੀਦੀ ਆ ਜਾਂ ਕੋਈ ਜਾਣਕਾਰੀ ਚਾਹੀਦੀ ਆ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ। ਕਿਸੇ ਕੰਮ ਬਾਰੇ ਪੁੱਛਣਾ ਹੋਵੇ, ਪੁੱਛ ਸਕਦੇ ਆ ਤੁਸੀਂ। ਠੀਕ ਆ ਜੀ। ਅਤੇ ਆਪਾਂ ਮੇਨ ਡਰਾਈਵਰੀ ਬਾਰੇ ਆਪਾਂ ਨੂੰ ਜ਼ਿਆਦਾ ਨੌਲੇਜ ਆ, ਉਸ ਬਾਰੇ ਪੁੱਛਣਾ ਹੋਵੇ ਤਾਂ ਆਪਾਂ ਤੁਹਾਨੂੰ ਉਹ ਵੀ ਦੱਸ ਸਕਦੇ ਹਾਂ। ਅਤੇ ਕੋਈ ਵੀ ਕੰਮ ਤੁਸੀਂ ਆਉਣਾ ਹੋਵੇ ਤਾਂ ਤੁਸੀਂ ਆਰਾਮ ਨਾਲ ਆ ਸਕਦੇ ਹੋ ਦੁਬਈ ਦੇ ਵਿੱਚ। ਜੇ ਤੁਹਾਡੀ ਇੰਡੀਆ ਦੇ ਵਿੱਚ 40 ਤੋਂ 45 ਹਜ਼ਾਰ ਤਨਖਾਹ ਹੈਗੀ ਹੈ ਜਾਂ 35 40 ਕਮਾਉਂਦੇ ਆ, ਫਿਰ ਤੁਹਾਨੂੰ ਦੁਬਈ ਆਉਣ ਦੀ ਕੋਈ ਲੋੜ ਨਹੀਂ ਹੈਗੀ। ਤੁਸੀਂ ਉੱਥੇ ਹੀ ਆਪਣਾ ਮਾੜਾ ਮੋਟਾ ਕੋਈ ਸਾਈਡ ਬਿਜ਼ਨਸ ਸਟਾਰਟ ਕਰ ਸਕਦੇ ਆ, ਕਿਉਂਕਿ ਇੱਥੇ ਆ ਕੇ ਵੀ ਬੰਦਾ ਉਨਾ ਕੁ ਕਮਾਉਂਦਾ ਨਾ ਵਾ ਜਿੰਨਾ ਕੁ ਤੁਸੀਂ ਇੰਡੀਆ 'ਚ 35 ਤੋਂ 40 ਹਜ਼ਾਰ ਕਮਾਉਂਦੇ ਹੋਵੋਗੇ। ਠੀਕ ਆ ਜੀ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ। ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਈ, ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। Thanks for watching.